ਅੱਜ ਦੀ ਕਹਾਣੀ ਇਹਨਾਂ ਬੱਚਿਆਂ ਦੀ ਆ। ਇਹ ਜਿਹੜਾ ਬੱਚਾ, ਇਹ ਨਾਰਮਲ ਨਹੀਂ ਲੱਗ ਰਿਹਾ। ਉਹਦਾ ਕਾਰਨ ਇਹ ਆ, ਇਹਨੂੰ ਇੱਕ ਖਾਸ ਤਰ੍ਹਾਂ ਦੀ ਬਿਮਾਰੀ ਆ, ਮਾਈਕਰੋਸਿਫੈਲਿਕ ਕਰ। ਇਹਦੇ ਵਿੱਚ ਹੁੰਦਾ ਕੀ ਆ, ਜਿਉਂ-ਜਿਉਂ ਆਪਣੀ ਉਮਰ ਵੱਧਦੀ ਆ ਆਪਣੇ ਜਨਮ ਤੋਂ ਹੀ, ਤਿਉਂ-ਤਿਉਂ ਇਨਸਾਨ ਦੇ ਸਰੀਰ ਦਾ ਆਕਾਰ ਵੀ ਵੱਧਦਾ ਰਹਿੰਦਾ ਵਾ। ਪਰ ਇਹ ਜਿਹੜੇ ਬੱਚੇ ਹੁੰਦੇ ਆ, ਕਿਸੇ ਇੱਕ ਖਾਸ ਕਾਰਨ ਦੇ ਕਰਕੇ, ਜਿਹਨੂੰ ਆਪਾਂ ਨਾਰਮਲ ਚ ਨਿਊਰੋ ਡਿਵੈਲਪਮੈਂਟ ਡਿਸਆਰਡਰ ਵੀ ਕਹਿ ਦਿੰਨੇ ਆ, ਦਿਮਾਗ ਦੇ ਨਾਲ ਰਿਲੇਟਡ ਬਿਮਾਰੀਆਂ, ਉਹਨਾਂ ਦੇ ਕਰਕੇ ਜਿਹੜਾ ਇਹਨਾਂ ਦਾ ਸਿਰ ਆ, ਉਹਦਾ ਸਾਈਜ਼ ਨਹੀਂ ਵੱਧਦਾ। ਹੁਣ ਜਦ ਸਿਰ ਦਾ ਸਾਈਜ਼ ਨਹੀਂ ਵਧਿਆ ਤਾਂ ਉਹਦੇ ਨਾਲ ਕੀ ਹੋਣਾ? ਸਿਰ ਦੇ ਅੰਦਰ ਜਿਹੜਾ ਦਿਮਾਗ ਆ, ਉਹਦਾ ਸਾਈਜ਼ ਵੀ ਨਹੀਂ ਵੱਧਦਾ। ਹਰ ਚੀਜ਼ ਨੂੰ ਕੰਟਰੋਲ ਕੌਣ ਕਰਦਾ? ਦਿਮਾਗ ਕਰਦਾ। ਤਾਂ ਇਸੇ ਕਰਕੇ ਇਹ ਬੱਚੇ ਜਦੋਂ ਵੱਡੇ ਹੁੰਦੇ ਆ, ਇਹ ਬੋਲ ਨਹੀਂ ਸਕਦੇ। ਬਹੁਤ ਸਾਰੇ ਆ ਜਿਹੜੇ ਦੇਖ ਵੀ ਨਹੀਂ ਸਕਦੇ ਤੇ ਚੱਲ ਫਿਰ ਵੀ ਨਹੀਂ ਸਕਦੇ। ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣ ਦੀ ਜਿਹੜੀ ਦਰ ਹੈਗੀ ਆ, ਉਹ ਹੁੰਦੀ ਆ 0.02। ਹੁਣ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੈਡੀਕੇਸ਼ਨਸ ਆਉਣ ਲੱਗ ਗਈਆਂ। ਜਦੋਂ ਕੋਈ ਵੀ ਔਰਤ ਗਰਭਵਤੀ ਹੁੰਦੀ ਆ, ਉਸੇ ਟਾਈਮ ਦੇ ਉੱਪਰ ਉਹਨਾਂ ਦੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਣ ਦੇ ਇੰਜੈਕਸ਼ਨ ਲੱਗਦੇ ਆ, ਤਾਂ ਕਿ ਜਿਹੜਾ ਭਰੂਣ ਦੇ ਅੰਦਰ ਬੱਚਾ ਵਾ, ਉਹ ਸਿਹਤਮੰਦ ਪੈਦਾ ਹੋਵੇ। ਪਰ ਇੱਕ ਕੰਟਰੀ ਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਅੱਜ ਵੀ ਇਸ ਤਰ੍ਹਾਂ ਦੇ ਬੱਚੇ ਬਹੁਤ ਹੀ ਜ਼ਿਆਦੇ ਨੇ, ਉਹ ਕੰਟਰੀ ਹੈਗਾ ਪਾਕਿਸਤਾਨ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ, ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ। ਪਾਕਿਸਤਾਨ ਦੇ ਪੰਜਾਬ ਦੇ ਲਹਿੰਦੇ ਪੰਜਾਬ ਦਾ ਏਰੀਆ ਵਾ ਗੁਜਰਾਤ, ਤੇ ਗੁਜਰਾਤ ਦੇ ਵਿੱਚ ਕੋਈ ਇੱਕ ਫਕੀਰ, ਕੋਈ ਫੱਕਰ ਕਹਿ ਲਓ, ਉਹਦਾ ਨਾਮ ਸੀ ਸ਼ਾਹ ਦੌਲਾ। ਸ਼ਾਹ ਦੌਲਾ ਇੱਕ ਫੱਕਰ ਬੰਦਾ ਸੀ। ਜਦੋਂ ਵੀ ਕਿਤੇ ਇਸ ਤਰ੍ਹਾਂ ਦਾ ਕੋਈ ਬੱਚਾ ਕਿਤੇ ਪੈਦਾ ਹੁੰਦਾ, ਲੋਕ ਕੀ ਕਰਦੇ ਆ? ਉਹਨੂੰ ਛੱਡ ਦਿੰਦੇ ਆ। ਤਾਂ ਸ਼ਾਹ ਦੌਲਾ ਕੀ ਕਰਦੇ ਸੀ? ਇਹੋ ਜਿਹੇ ਬੱਚਿਆਂ ਨੂੰ ਆਪਣੇ ਕੋਲੇ ਲਿਆਉਂਦੇ ਸੀ, ਉਹਨਾਂ ਦੀ ਪਰਵਰਿਸ਼ ਕਰਦੇ ਸੀ। ਹੌਲੀ ਹੌਲੀ ਕਰਕੇ ਸ਼ਾਹ ਦੌਲਾ ਦਾ ਦੂਰ ਦੂਰ ਤੱਕ ਨਾਮ ਹੋ ਗਿਆ, ਤੇ ਜਿਹੜੇ ਵੀ ਕੋਈ ਬੱਚੇ ਇਸ ਤਰ੍ਹਾਂ ਨਾਲ ਪੈਦਾ ਹੁੰਦੇ ਸੀ, ਚਾਹੇ ਉਹਨਾਂ ਨੂੰ ਕੋਈ ਵੀ ਬਿਮਾਰੀ ਹੁੰਦੀ, ਪੇਰੈਂਟਸ ਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਸੰਭਾਲ ਨਹੀਂ ਸਕਦੇ, ਤਾਂ ਉਹ ਕੀ ਕਰਦੇ ਸੀ? ਉਹ ਸ਼ਾਹ ਦੌਲਾ ਦੇ ਘਰ ਦੇ ਬਾਹਰ ਛੱਡ ਜਾਂਦੇ ਸੀ। ਕੁਝ ਹੱਦ ਤੱਕ ਥੋੜਾ ਜਿਹਾ ਇਹ ਲੱਗਦੇ ਆ ਚੂਹਿਆਂ ਵਾਂਗੂ, ਕਿਉਂਕਿ ਇਹਨਾਂ ਦੇ ਸਿਰ ਜਿਹੜੇ ਆ ਉਹ ਬਹੁਤ ਛੋਟੇ ਆ। ਤਾਂ ਹੌਲੀ ਹੌਲੀ ਕਰਕੇ ਇਹਨਾਂ ਬੱਚਿਆਂ ਦਾ ਨਾਮ ਪੈ ਗਿਆ ਸ਼ਾਹ ਦੌਲਾ ਦੇ ਚੂਹੇ। ਟਾਈਮ ਲੰਘਦਾ ਗਿਆ, ਦੁਨੀਆ ਤੇ ਨਾ ਸ਼ਾਹ ਦੌਲਾ ਰਹੇ ਆ ਤੇ ਨਾ ਉਹ ਵਾਲੇ ਬੱਚੇ ਰਹੇ ਆ, ਪਰ ਉਹ ਜਗ੍ਹਾ ਦੀ ਜਿਹੜੀ ਇਮੇਜ ਆ, ਉਹ ਹਮੇਸ਼ਾ ਦੇ ਲਈ ਉਸ ਤਰ੍ਹਾਂ ਦੀ ਬਣ ਗਈ ਤੇ ਲੋਕਾਂ ਨੂੰ ਇੱਕ ਜਗ੍ਹਾ ਮਿਲ ਗਈ ਆਪਣੇ ਬੱਚਿਆਂ ਨੂੰ ਉੱਥੇ ਸਿੱਟ ਕੇ ਆਉਣ ਦੀ। ਪਰ ਹੁਣ ਹੋਇਆ ਕੀ ਇੱਥੇ ਕਿ ਜੋ ਵੀ ਕੋਈ ਔਰਤ ਆ ਜਿਹੜੀ ਗਰਭਵਤੀ ਆ, ਉਹ ਇਸ ਮਜ਼ਾਰ ਦੇ ਉੱਪਰ ਜਾਂਦੇ ਆ ਤੇ ਆਪਣੀ ਕੋਈ ਸੁੱਖ ਸੁੱਖਦੇ ਆ। ਉਹ ਵਾਲੇ ਜੋੜੇ ਤਾਂ ਬਹੁਤ ਹੀ ਜ਼ਿਆਦਾ ਜਾਂਦੇ ਆ ਜਿਨ੍ਹਾਂ ਦੇ ਬਹੁਤ ਟਾਈਮ ਤੋਂ ਕੋਈ ਬੱਚਾ ਪੈਦਾ ਨਹੀਂ ਹੋ ਰਿਹਾ, ਉੱਥੇ ਜਾਂਦੇ ਆ ਸੁੱਖ ਸੁੱਖਦੇ। ਜੋ ਵੀ ਕੋਈ ਔਰਤ ਜਾਂ ਕੋਈ ਵਿਆਹਿਆ ਹੋਇਆ ਜੋੜਾ ਜਿਨ੍ਹਾਂ ਦੇ ਬੱਚਾ ਪੈਦਾ ਨਹੀਂ ਹੁੰਦਾ, ਜੇ ਉੱਥੇ ਜਾ ਕੇ ਮੱਥਾ ਟੇਕੂਗਾ ਤਾਂ ਜ਼ਰੂਰ ਉਹਦੇ ਬੱਚਾ ਪੈਦਾ ਹੋਊਗਾ। ਪਰ ਉਹਦੀ ਇੱਕ ਕੀਮਤ ਆ। ਉਹ ਕੀਮਤ ਇਹ ਆ, ਜਦੋਂ ਹੀ ਉਹਨਾਂ ਦੇ ਘਰੇ ਪਹਿਲਾ ਬੱਚਾ ਪੈਦਾ ਹੋਊਗਾ, ਉਹ ਉਹਨਾਂ ਨੂੰ ਇਸ ਦਰਗਾਹ ਨੂੰ ਦੇਣਾ ਪਊਗਾ, ਤੇ ਜੇ ਉਹ ਨਹੀਂ ਦਿੰਦੇ ਤਾਂ ਕੀ ਹੋਊਗਾ? ਉਸ ਤੋਂ ਬਾਅਦ ਦੇ ਉਹਨਾਂ ਦੇ ਸਾਰੇ ਦੇ ਸਾਰੇ ਬੱਚੇ ਇਸੇ ਤਰ੍ਹਾਂ ਦੇ ਪੈਦਾ ਹੋਣੇ ਸ਼ੁਰੂ ਹੋ ਜਾਣਗੇ।